ਵਾਹਿਗੁਰੂ ਜਿੱਕਾ ਖਾਲਸਾ ਸ਼੍ਰੀ ਵਾਹਿਗੁਰੂ ਜਿੱਕੀ ਫਤਿਹ ਅੱਜ ਅਸੀਂ ਪਹੁੰਚੇ ਆਂ ਬੰਡਾਲੇ ਦੇ ਨੇੜੇ ਰੋੜਾਂ ਵਾਲੀ ਵਸਤੀ ਜਿੱਥੇ ਇੱਕ ਹਾਸਾਗ੍ਰਸਤ ਹੋਇਆ ਭਿਆਨਕ ਅੱਗ ਲੱਗੀ ਹੈ ਦੋ ਪਰਿਵਾਰਾਂ ਦਾ ਜਿਹੜਾ ਭਾਰੀ ਨੁਕਸਾਨ ਹੋਇਆ ਹੈ ਉਹਨਾਂ ਪਰਿਵਾਰਾਂ ਨਾਲ ਗੱਲਬਾਤ ਕਰਾਂਗੇ ਕਿੰਨਾ ਕੁ ਨੁਕਸਾਨ ਹੋਇਆ ਤੇ ਜਿਹੜੀ ਹਕ ਹੈ ਇੱਥੇ ਹੋਈ ਹੈ ਕਿਸ ਤਰ੍ਹਾਂ ਦਾ ਹੋ ਸਕਦਾ ਕੀ ਕਾਰਨ ਹੈ ਸਾਰੀ ਗੱਲਬਾਤ ਕਰਾਂਗੇ ਤੁਹਾਡੇ ਨਾਲ ਸਾਂਝੀ ਕਰਦੇ ਆਂ ਸਾਡੇ ਨਾਲ ਪਰਿਵਾਰ ਮੌਜੂਦ ਨੇ ਪਰਵਾਰਾਂ ਨਾਲ ਗੱਲਬਾਤ ਕਰ ਲੈਨੇ ਆ ਪਹਿਲਾਂ ਸਾਡੇ ਨਾਲ ਸਰਪੰਚ ਸਾਹਿਬ ਇੱਥੂ ਦੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿਸ ਤਰ੍ਹਾਂ ਅੱਗ ਜਿਹੜੀ ਇਹ ਹਾਸਾਗ੍ਰਸਤ ਹੋਇਆ ਹੈ ਕਿਸ ਤਰ੍ਹਾਂ ਅੱਗ ਦਾ ਕੀ ਕਾਰਨ ਸੀਗਾ ਕਿੜਾ ਇਹ ਨੁਕਸਾਨ ਹੋਇਆ ਕਿੰਨਾ ਕੁ ਨੁਕਸਾਨ ਦੱਸਿਆ ਜਾ ਰਿਹਾ ਸਰਪੰਚ ਸਾਹਿਬ ਤੁਹਾਡਾ ਸਵਾਗਤ ਹੈ ਜੀ ਵਾਇਖਰੂ ਜੀ ਕਾ ਖਾਲਸਾ ਸ੍ਰੀ ਵਾਇਖਰੂ ਜੀ ਕੀ ਫਤਿਹ ਇਹ ਜੀ ਨੁਕਸਾਨ ਤਾਂ ਕਾਫੀ ਹੋ ਗਿਆ ਬਾਕੀ ਗੱਲ ਇਹ ਆ ਵੀ ਇਹ ਲਾਈਟਸ ਚੱਲਦੀ ਆ 4 ਵਜੇ ਸ਼ਾਮੀ 8 ਵਾਲੀ ਅੱਛਾ ਜੀ ਉਹ ਲਾਈਟ ਦੇ ਤਾਰਾਂ ਜੁੜਨ ਦੇ ਕਾਰਨ ਅੱਗ ਲੱਗੀ ਤੇ ਸਾਡੇ ਬੰਦਿਆਂ ਨੇ ਤੋਂ ਬਿਜਲੀ ਘਰ ਵੀ ਫੋ अच्छा जी लाइट ਉਹਨਾਂ ਨਹੀਂ ਬੰਦ ਕੀਤੀ ਸਾਡੇ ਬੰਦੇ ਦੱਸਦੇ ਆ ਵੀ ਚਲੋ ਮੈਂ ਤਾਂ ਨਹੀਂ ਹੈਗਾ ਇਹ ਕਹਿੰਦੇ ਆ ਵੀ ਲਾਈਟ ਬਾਰੇ ਕਿਹਾ ਵੀ ਬੰਦ ਕਰੋ ਉਹਨਾਂ ਨਹੀਂ ਕੀਤੀ ਇਸ ਕਾਰਨ ਜਿਹੜੀ ਲਾਈਟ ਦੇ ਕਾਰਨ ਅੱਗ ਲੱਗੀ ਹੈ ਨਾ ਇਹ ਕਾਫੀ ਜਾਣ ਕੇ ਇਦਰੋਂ ਮੱਚਦੀ ਮੱਚਦੀ ਜਾਣ ਕੇ ਇਹਨਾਂ ਘਰਾਂ ਨੂੰ ਵੜ ਗਈ ਸਾਡੇ ਬੇਕਾਬੂ ਹੁੰਦੇ ਹੁੰਦੇ ਆ ਪਾਉਂਦੇ ਆ ਪਾਉਂਦੇ ਆ ਕਾਬੂ ਕਾਫੀ ਨੁਕਸਾਨ ਜਿਹੜੀ ਕਿ ਤੂੜੀ ਹੀ ਕਾਫੀ ਘਰਾਂ ਦੇ ਵਿੱਚ ਦਾਣੇ ਵੀ ਬਰਾਂਡਿਆਂ ਦੇ ਵਿੱਚ ਆ ਪਏ ਇਸ ਡਰਾਮਾ ਦੇ ਵਿੱਚ ਉਹ ਵੀ ਸੜ ਚੁੱਕੇ ਆ ਤੂੜੀ ਵੀ ਸੜ ਚੁੱਕੀ ਆ ਇਹ ਅੱਗੇ ਹੀ ਪਾਣੀ ਦੀ ਮਾਰ ਤੋਂ ਮਰੇ ਹੋਏ ਸੀ ਵਿਚਾਰੇ ਤੇ ਬਰਾਂਡੇ ਵੀ ਖਤਮ ਹੋ ਗਏ ਤੇ ਤੂੜੀ ਵੀ ਖਤਮ ਹੋ ਗਈ ਵਿਚਾਰੇ ਦੀ ਇਹ ਬੀਤੀ ਰਾਤ ਜਿਹੜਾ ਤੇਜ ਹਨੇਰ ਵੀ ਕਾਫੀ ਸੀਗਾ ਵੱਡੇ ਪੱਧਰ ਤੇ ਹਨੇਰ ਵੀ ਦੇਖਣ ਨੂੰ ਮਿਲਿਆ ਤੇ ਉਸ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਅੱਗ ਲੱਗੀ ਫਿਰ ਕੰਟਰੋਲ ਕਿਸ ਤਰ੍ਹਾਂ ਆਇਆ ਜੀ ਇਹ ਜੀ ਹਨੇਰੀ ਦੇ ਕਾਰਨ ਜਦੋਂ ਅੱਗ ਆਣ ਕੇ ਲੱਗੀ ਸਾਰੇ ਲਾਗਾ ਬੰਨਾ ਜਿੰਨੀ ਜਨਤਾ ਸੀ ਸਾਰਿਆਂ ਨੇ ਆਣ ਕੇ ਆਪੋ ਆਪਣੇ ਸੰਦਾਂ ਤੋਂ ਭੱਜ ਕੇ ਕਿਸੇ ਨੇ ਜਨਰੇਟਰ ਲਿਆਂਦਾ ਕਿਸੇ ਨੇ ਪਾਣੀ ਵਾਲੀ ਟੈਂਕੀ ਲਿਆਂਦੀ ਸਾਰਿਆਂ ਨੇ ਪਾਉਣ ਦੀ ਕੋਸ਼ਿਸ਼ ਕੀਤੀ ਤੇ ਫੇਰ ਬਗਰਾਇਡ ਨੂੰ ਅਸੀਂ ਆਂਬਾ ਆਪਣੇ ਫਿਰੋਜ਼ਪੁਰ ਫੋਨ ਲਾਇਏ ਕਾਫੀ ਵਾਰ। ਅੱਛਾ ਜੀ। ਉਹਨਾਂ 1 ਵਜੇ ਤੱਕ ਕੋਈ ਸਾਨੂੰ ਐਡਾ ਵੱਡਾ ਮੈਸੇਜ ਨਹੀਂ ਦਿੱਤਾ ਵੀ ਅਸੀਂ ਆ ਰਹੇ ਹਾਂ ਸਾਨੂੰ ਕਹਿੰਦੇ ਕਿ ਕਿਤੇ ਦਰਖਤ ਡਿੱਗੇ ਹੋਇਆ ਸਾਡੀ ਫੇਰ ਬਗਰਾਇਡਾਂ ਗਈਆਂ ਹੋਈਆਂ ਵਾ। ਅੱਛਾ ਜੀ। ਫੇਰ ਅਸੀਂ ਜੀਰੇ ਹਲਕੇ ਨਾਲ ਜੁੜੇ। ਅੱਛਾ ਜੀ। ਜੀਰੇ ਤੋਂ ਆਈਆਂ ਜੀ ਤੜਕੇ 2 ਵਜੇ। ਠੀਕ ਹੈ ਜੀ। ਉਹਨਾਂ ਚ ਇਹਨੂੰ ਕੁਛ ਨਾ ਕੁਛ ਅਸੀਂ ਕਾਬੂ ਪਾ ਲਿਆ ਸੀ। ਫੇਰ ਆਣ ਕੇ ਉਹਨਾਂ ਨੇ ਕੁਛ ਬੁਝਾ ਕੇ ਗਏ ਆ ਜੀ। ਅੱਗ ਅਜੇ ਵੀ ਵੈਸੇ ਬਚਦੀ ਪਈ ਆ ਤੂੜੀ ਦੇ ਕੱਢੀ ਜਾਂਦੇ ਆ ਬਾਹਰ ਮੱਚੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇੱਥੇ ਪਸ਼ੂ ਵੀ ਬੰਨੇ ਹੋਏ ਸੀਗੇ ਬਰਾਂਡਿਆ ਦੇ ਨੇੜੇ ਉਹਨਾਂ ਦੇ ਕਿਦਾਂ ਜਿਹੜਾ ਬਚਾ ਕੇ ਦਾ ਕੀਤਾ ਗਿਆ ਜੀ ਉਹਨਾਂ ਨੂੰ ਜੀ ਅਸੀਂ ਛੇਤੀ ਤੋਂ ਛੇਤੀ ਜਾਨੀ ਕਿ ਜਨਤਾ ਨੇ ਸਾਰੀ ਸੰਗਤ ਨੇ ਉਹਨਾਂ ਦੇ ਰਸੇ ਲਾਤੇ ਆ ਕਿਸੇ ਦੇ ਰਸੇ ਵੜਤੇ ਉਹ ਭੱਜ ਗਏ ਫਿਰ ਇਥੋਂ ਵੀ ਅੱਗ ਤੋਂ ਦੂਰ हट ਗਏ ਇਸ ਕਾਰਨ ਹੀ ਉਹ ਬਚ ਗਏ ਰਸੇ ਵੜਨ ਦੇ ਨਾਲ ਹੀ ਠੀਕ ਹੈ ਜੀ ਸਾਡੇ ਨਾਲ ਪੇੜ ਤੇ ਪਰਿਵਾਰ ਮੌਜੂਦ ਹੈ ਜਿਹੜਾ ਅੱਗ ਦਾ ਜਦੋਂ ਪਤਾ ਲੱਗਿਆ ਕਿ ਤੁਹਾਡੇ ਘਰ ਦੇ ਨੇੜੇ ਕੀ ਰੂੜੀ ਹੈਗੀਏ ਉਸ ਸਮੇਂ ਹੀ ਕੰਟਰੋਲ ਕੀਤਾ ਗਿਆ ਕੀ ਕਾਰਨ ਕੀ ਰਿਹਾ ਕਿ ਜਿਹੜਾ ਬੇਕਾਬੂ ਹੋਨ ਦਾ ਨਹੀਂ ਕਰਨੇ ਵਿਦਿਆਕਾ ਸਾਰਾ 15 20 ਮਿੰਟ ਦੇ ਵਿੱਚ ਵਿੱਚ ਸਾਰਾ ਕੰਮ ਖਤਮ ਹੋ ਗਿਆ ਅੱਛਾ 15 20 ਮਿੰਟ ਦੇ ਵਿੱਚ ਸਾਰਾ ਅਗਨ ਲਪੇਟ ਦੇ ਵਿੱਚ ਲੈ ਲਿਆ ਲੈ ਲਿਆ ਠੀਕ ਹੈ ਤੇ ਮੇਰੀ ਬਹੁਤ ਜ਼ਿਆਦਾ ਆਗਤ ਆ 20 25 25 ਫੁੱਟ ਦੀਆਂ ਉੱਤੀਆਂ ਲਾਟਾਂ ਨਿਕਲਦੀਆਂ ਅੱਛਾ ਜੀ ਇਹ ਪਿੰਡ ਵਾਸੀਆਂ ਨੇ ਆ ਕੇ ਕੰਟਰੋਲ ਕੀਤਾ ਕਿ ਫਾਇਰ ਬ੍ਰਿਗੇਡ ਵਗੈਰਾ ਨੇ ਫਾਇਰ ਬ੍ਰਿਗੇਡ ਆਈ ਆ 2:30 ਵਜੇ ਉਹ ਲੇਟ ਆਈ ਆ ਤੇ ਉਹ ਪਹਿਲਾਂ ਫਿਰੋਜ਼ਪੁਰ ਤੋਂ ਮਗਾਈ ਹੋ ਉਹ ਨਹੀਂ ਪਹੁੰਚੀ ਮੁੜ ਕੇ ਜੀਰੇ ਤੋਂ ਤੇ ਉਹ ਜੀਰੇ ਵਾਲੀ 2:30 ਵਜੇ ਆਈ ਤੋਂ ਨੇ ਚਰਨ ਕੋ ਜਨਰੇਟਰ ਜੰਟਰ ਲਾ ਕੇ ਕੁ ਟੈਂਕੀ ਟੰਗੇ ਲਾ ਕੇ ਪਾਣੀ ਪਾਇਆ ਉਹਨਾਂ ਦਾ ਮੜਾ ਕੰਟਰੋਲ ਕੀਤਾ ਤੇ ਅੱਗ ਜੇ ਵੀ ਚੱਲ ਰਹੀ ਹਾਂ ਅੱਗ ਤਾਂ ਹੁਣ ਵੀ ਦੇਖੀਏ ਕਿ ਜਿਹੜਾ ਜਿਹੜਾ ਤੁਖ ਰਹੀ ਹੈ ਕੁਛ ਪੱਦਰ ਤੇ ਕੰਟਰੋਲ ਵੀ ਕੀਤਾ ਜਾ ਰਿਹਾ ਮੁੰਡਿਆਂ ਵੱਲੋਂ ਜਿਹੜਾ ਪਾਣੀ ਵੀ ਪਾਇਆ ਜਾ ਰਿਹਾ ਉਸ ਸਮੇਂ ਜਿਹੜਾ ਨੌਜਵਾਨ ਦਾਸ ਰੈਸੀ ਅੱਗ ਤੇ ਜਿਹੜਾ ਕੰਟਰੋਲ ਕਰਨਾ ਬੜਾ ਔਖਾ ਸੀਗਾ ਉਹਨਾਂ ਨੇ ਜਿਹੜਾ ਧੂਆਂ ਬਹੁਤ ਜ਼ਿਆਦਾ ਸੀ ਇੱਕ ਨੇਰਾ ਧੂਆਂ ਸੀ ਅੱਗ ਸੀ ਤੇ ਵਿੱਚ ਅੰਦਰ ਲਾਗੇ ਜਾ ਨਹੀਂ ਜਾਂਦਾ ਅੱਛਾ ਜੀ ਹਾਂ ਜੀ ਠੀਕ ਹੈ ਕਿੰਨਾ ਕੁ ਨੁਕਸਾਨ ਹੋਇਆ ਜੀ ਕਿੰਨਾ ਬਹੁਤ ਨੁਕਸਾਨ ਹੋ ਗਿਆ 20 ਟਰਾਲੀਆਂ ਹਈਆਂ ਤੂੜੀ ਦੀਆਂ ਸਾਰੀਆਂ ਖਤਮ ਹੋ ਗਈਆਂ ਅੱਛਾ ਜੀ ਸਾਡੇ ਨਾਲ ਹੋਰ ਨੌਜਵਾਨ ਆਗੂ ਮੌਜੂਦ ਹੈ ਉਹਨਾਂ ਨਾਲ ਗੱਲਬਾਤ ਕਰਾਂਗੇ ਤੁਹਾਡਾ ਵੀ ਜਿਹੜਾ ਘਰ ਆ ਸੱਕ ਦੀ ਲਪੇਟ ਦੇ ਵਿੱਚ ਆਇਆ ਜੀ ਹਾਂ ਜੀ ਆਪਣਾ ਘਰ ਵੀ ਆਇਆ ਨੇਰੀ ਬਹੁਤ ਜ਼ਿਆਦਾ ਸੀ ਤੇ ਮੁੜ ਕੇ ਅੱਗ ਕੰਟਰੋਲ ਨਹੀਂ ਹੋਈ ਜੀ ਅੱਛਾ ਜੀ ਤੇ ਟੁੱਟੇ ਦਾ ਨੁਕਸਾਨ ਹੋ ਗਿਆ ਦੱਸਿਆ ਜਾ ਰਿਹਾ ਹੈ ਬਰਾਂਡਾ ਵੀ ਸੜਕ ਸੁਹਾ ਗਿਆ ਹਾਂਜੀ ਬਾਲੇ ਸੜਕ ਦੇ ਡੇਪੇ ਤੇ ਗਾਰਡਰ ਕੋਡ ਦੇਪੇ ਕਾਫੀ ਨੁਕਸਾਨ ਹੋਇਆ ਹੈ ਕਿ ਛੱਤ ਦਾ ਸਾਰਾ ਨੁਕਸਾਨ ਹੋ ਗਿਆ ਛੱਤ ਦੇ ਡੇਪੇ ਥੱਲੇ ਹੋਰ ਕੀ ਕੁਛ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ ਕਣਕ ਵੀ ਜਿਹੜੀ ਹੈਗੀ ਹੈ ਕਣਕ ਤਾਂ ਭੜੋਲਾ ਹੀ ਨਾਲ ਅੱਛਾ ਜੀ ਤੇ ਉਹ ਨਹੀਂ ਬਾਹਰ ਕੱਢਿਆ ਗਿਆ ਅੱਛਾ ਜੀ ਤੇ ਉਹੀ ਵਿੱਚ ਕਬੂਆ ਵੀ ਸੜ ਗਈ ਠੀਕ ਹਾਂਜੀ ਤੇ ਲਗਭਗ ਕਿੰਨਾ ਕੁ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਕਿੰਨਾ ਕੁ ਹੋ ਗਿਆ ਜੀ ਨਕਸਾਨ ਹੈ ਬਿਟੂੜੀ 10 12 ਟਰਾਲੀਆਂ ਤੇ ਬਾਕੀ ਬਰਾਂਡਾ ਸਾਰਾ ਨੁਕਸਾਨ ਹੋ ਗਿਆ ਬਰਾਂਡੇ ਦਾ ਵੀ ਲੱਖ ਪ্লাস ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਲੱਖ ਤੋਂ ਪ্লাস ਜਿਹੜਾ ਇਸ ਇਲਾਕੇ ਦੇ ਵਿੱਚ ਖੜੇ ਆ ਹੜਪੜਤ ਇਲਾਕਾ ਹੈਗਾ ਪਿਛਲੇ 6 ਮਹੀਨੇ ਪਹਿਲਾਂ ਇੱਥੇ ਪਾਣੀ ਵੱਡੇ ਪੱਧਰ ਤੇ ਜਿਹੜਾ ਹੋ ਕੇ ਗੁਜਰਿਆ ਕਾਫੀ ਨੁਕਸਾਨ ਹੋਇਆ ਸੀਗਾ ਪਰ ਅੱਜ ਕਿਸਾਨਾਂ ਦਾ ਫਿਰ ਜਿਹੜਾ ਕੁਝ 2-4 ਕਿਸਾਨਾਂ ਦਾ ਦੱਸਿਆ ਜਾ ਰਿਹਾ ਨੁਕਸਾਨ ਹੋਇਆ ਉਹਨਾਂ ਦੇ ਦਿਲ ਤੇ ਕੀ ਬੀਤਰੀ ਹੋਗੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਜੋ ਨੌਜਵਾਨ ਇੱਥੇ ਮੌਜੂਦ ਨੇ ਉਸ ਸਮੇਂ ਜਿਹੜਾ ਅੱਗ ਤੇ ਕੰਟਰੋਲ ਕੀਤਾ ਗਿਆ ਉਹਨਾਂ ਨੌਜਵਾਨਾਂ ਨਾਲ ਹੋਵੇ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਜਿਹੜਾ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਭਾਈ ਸਪਾਈ ਸਾਹਿਬ ਵੈਗਰ ਜੀ ਦਾ ਖਾਲਸਾ ਵੈਗਰ ਜੀ ਕੀ ਫਤਿਹ ਜੇ ਜਦੋਂ ਨੇਰ ਆਇਆ ਨੇਰ ਨੇ ਫਿਰ ਆਗ ਹੀ ਇੰਨੀ ਤੇਜ਼ ਸੀਗੀ ਜਨਤਾ ਨੇ ਬਹੁਤ ਜ਼ੋਰ ਲਾਇਆ ਆਪਦਾ ਅੱਛਾ ਜੀ ਚਲੋ ਜਿੰਨੇ ਜੋਗੇ ਹੈਗੇ ਸੀਗੇ ਕੋਈ ਬਾਲਟੀਆਂ ਲੈ ਕੇ ਆਇਆ ਕੋਈ ਕੁਛ ਲੈ ਕੇ ਆਇਆ ਤੇ ਬਾਕੀ ਨੇਰ ਹੀ ਇੰਨਾ ਜ਼ਿਆਦਾ ਸੀਗਾ ਕਿ ਆਗ ਤੇ ਕਾਬੂ ਨਹੀਂ ਪਾਇਆ ਗਿਆ ਸਾਡੇ ਕੋਲੋਂ ਠੀਕ ਹੈ ਜੀ ਆਪਦਾ ਬਹੁਤ ਚਾਰਾ ਲਾਇਆ ਸੀ ਪਰ ਨੇਰ ਦੇ ਕਾਰਨ ਸਾਡੀ ਕੋਈ ਵਾੜ ਨਹੀਂ ਚੱਲੀ ਉੱਥੇ ਠੀਕ ਹੈ ਕਿਉਂਕਿ ਤਸਵੀਰਾਂ ਤੁਹਾਨੂੰ ਸਾਫ਼ ਦਿਖਾ ਦਿੰਦੇ ਆ ਕਿ ਐ ਸਾਈਡ ਜਿਹੜੇ ਘਰ ਹੈਗੇ ਨੇ ਕਾਫੀ ਕਿਉਂਕਿ ਐ ਸਾਈਡ ਜੇ ਦੇਖਿਆ ਜੇ ਬੈਕ ਸਾਈਡ ਤੇ ਜਿਹੜਾ ਪਿੰਡ ਕਾਫੀ ਦੂਰ ਪੈ ਜਾਂਦਾ ਤੇ ਜਿਹੜੀ ਸਾਈਡ ਤੋਂ ਨੌਜਵਾਨਾਂ ਭੱਜ ਕੇ ਆਏ ਸੀ ਦੱਸਿਆ ਜਾ ਰਿਹਾ ਹੈ ਕਿ ਉਸੇ ਸਾਈਡ ਤੋਂ ਅੱਗ ਸੀ ਅੱਗ ਦੀਆਂ ਲਾਟਾਂ ਸੀ ਉਸ ਸਾਈਡ ਤੋਂ ਨੌਜਵਾਨਾਂ ਨੇ ਮੋਟਰਸਾਈਕਲ ਜਿਹੜਾ ਵਾਹਨਾ ਦੇ ਵਿੱਚ ਉਤਾਰ ਕੇ ਜਿਹੜਾ ਉਪਰੂ ਦੇ ਕੇਰਾ ਪਾ ਕੇ ਜਿਹੜਾ ਅੱਗ ਤੇ ਕੰਟਰੋਲ ਕੀਤਾ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਟਰੈਕਟਰਾਂ ਨਾਲ ਸੰਧਾ ਨਾਲ ਜਿਹੜੇ ਵਾਟਰ ਟੈਂਕ ਆਪਦੇ ਪੱਧਰ ਤੇ ਲਿਆਂਦੇਗੇ ਜਿਹੜੀਆਂ ਫਾਇਰ ਬ੍ਰਿਗੇਡ ਦੇ ਆ ਕਾਲ ਕੀਤੀ ਗਈ ਬਕਾਇਦਾ ਉਹ ਜਿਹੜਾ ਕਿਹਾ ਜਾ ਸਕਦਾ ਹੈ ਕਿ ਲੇਟ ਜ਼ਰੂਰ ਹੋਈ ਆ ਪਰ ਕਿਸੇ ਨਾ ਕਿਸੇ ਤਰ੍ਹਾਂ ਉਹ ਵੀ ਜ਼ਰੂਰ ਪਹੁੰਚੀ ਆ ਅੱਗ ਦੀ ਜਿਹੜੀਆਂ ਲਾਟਾਂ ਜਿਹੜੀਆਂ ਕੁਝ ਅੱਗ ਦਾ ਧੂਆਂ ਤੋਂ ਸੀ ਹੁਣ ਵੀ ਤਸਵੀਰਾਂ ਦੇਖ ਸਕਦੇ ਤੁਹਾਨੂੰ ਤੋਂ ਆਡੇ ਨਾਲ ਤਸਵੀਰਾਂ ਸਾਂਝੀਆਂ ਕਰ ਦਿੰਨੇ ਆ ਜੋ ਹੁਣ ਵੀ ਅੱਗ ਕਿਦੇ ਨੱਕੇ ਦੇ ਇਸ ਤੂੜੀ ਦੇ ਵਿੱਚ ਤੋਖ ਰਹੀ ਏ ਸੋ ਕਿਸਾਨਾਂ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ ਜੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਾਫ਼ ਨਜ਼ਰ ਆ ਰਹੀਆਂ ਨੇ ਜੋ ਕਾਫੀ ਵੱਡੇ ਪੱਧਰ ਤੇ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਤੁਸੀਂ ਦੇਖ ਸਕਦੇ ਹੋ ਇਸ ਬਰਾਂਡੇ ਦੇ ਵਿੱਚ ਲਗਭਗ ਹਾਲੇ ਕਾਫੀ ਤੂੜੀ ਬਚੀ ਹੈ ਜੋ ਅੱਗ ਦੀ ਲਪੇਟ ਦੇ ਵਿੱਚ ਹਾਲੇ ਵੀ ਜਿਹੜੀ ਧੁਖ ਰਹੀ ਹੈ ਅੱਗ ਤੇ ਕੰਟਰੋਲ ਕਰਨਾ ਬਹੁਤ ਔਖਾ ਸੀਗਾ ਕਿਉਂਕਿ ਤੇਜ਼ ਚੱਕਰ ਦੇ ਕਾਰਨ ਕਾਫੀ ਜਿਹੜੀਆਂ ਲਾਟਾਂ ਦਾ ਇਹਨਾਂ ਨੌਜਵਾਨਾਂ ਨੂੰ ਉਸ ਸਮੇਂ ਸਾਹਮਣਾ ਕਰਨਾ ਪਿਆ ਸੋ ਐਸੇ ਦੇ ਨਾਲ ਹੀ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸੰਜੀਏ ਕੀਤੀਆਂ ਸ਼ੇਅਰ ਜਰੂਰ ਕਰ ਦੇਣਾ ਪੀੜਤ ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਤੋਂ ਜਿਹੜੀ ਮਦਦ ਦੀ ਗੁਹਾਰ ਲਗਾਈਏ ਕਿਸੇ ਨਾ ਕਿਸੇ ਤਰ੍ਹਾਂ ਜੋ ਸੰਸਥਾਵਾਂ ਸਾਨੂੰ ਦੇਖ ਰਹੀਆਂ ਨੇ ਇਸ ਪਰਿਵਾਰ ਨਾਲ ਜਰੂਰ ਸੰਪਰਕ ਕਰਨ ਅਸੀਂ ਇਸ ਸਮੇਂ ਬੰਡਾਲਾ ਪਿੰਡ ਦੇ ਨਜ਼ਦੀਕ ਵਸਤੀ ਰੋੜਾਂ ਵਾਲੀ ਮਜੂਦ ਸੀਗੇ ਜਿੱਥੇ ਦੋ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ ਹੈ ਤੂੜੀ ਦਾ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਇੱਕ ਇੱਕ ਕਿਸਾਨ ਦਾ ਕਣਕ ਦਾ ਜਿਹੜਾ ਡਰਮ ਪਿਆ ਸੀਗਾ ਜੋ ਖਾਣ ਵਾਲੀ ਕਣਕ ਸਾਹਮ ਕੇ ਰੱਖੀ ਸੀਗੀ ਉਸ ਕਣਕ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ ਸੋ ਪਰਿਵਾਰਾਂ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ ਕਿਉਂਕਿ ਇਹ ਹੜਪੀੜ ਦਾ ਇਲਾਕਾ ਹੈਗਾ ਜਿੱਥੇ ਅੱਜ ਤੋਂ 6 ਮਹੀਨੇ ਪਹਿਲਾਂ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀਗਾ ਹੜ੍ਹ ਕਾਰਨ ਕਾਫੀ ਵੱਡੇ ਪੱਧਰ ਤੇ ਇਹਨਾਂ ਕਿਸਾਨਾਂ ਨੂੰ ਸਾਹਮਣਾ ਕਰਨਾ ਪਿਆ ਸੀ ਨੁਕਸਾਨ ਦਾ ਸੋ ਐਸਾ ਇਨਾ ਪਰਿਵਾਰਾਂ ਤੇ ਕੀ ਬੀਤਰੀ ਹੋਗੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਸੰਪਰਕ ਜ਼ਰੂਰ ਕਰਨਾ ਮਦਦ ਜ਼ਰੂਰ ਕਰਨੀ ਸੋ ਵੀਡੀਓ ਨੂੰ ਵੱਤ ਵਤੇ ਸ਼ੇਅਰ ਜ਼ਰੂਰ ਕਰਨਾ ਉਸ ਪਰਮਾਤਮਾ ਅੱਗੇ ਬੇਨਤੀ ਅਰਦਾਸ ਬੇਨਤੀ ਕਰਨੀ ਕਿ ਪਰਮਾਤਮਾ ਆਪਣਾ ਮਿਹਰ ਭਰਿਆ ਹੱਥ ਜ਼ਰੂਰ ਇਨਾ ਪਰਿਵਾਰਾਂ ਤੇ ਰੱਖੇ ਸੋ ਇਸੇ ਦੇ ਨਾਲ ਹੀ ਫਤਿਹ ਅਰਜ਼ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ